ਹਾਂਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਤੁਹਾਡਾ ਬਹੁਤ ਬਹੁਤ ਜ਼ਿਆਦਾ ਸਵਾਗਤ ਹੈ ਸਾਡੇ ਚੈਨਲ Punjabi Chamatkari Upay ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਇੱਕ ਅਜਿਹਾ ਉਪਾਅ ਉਹਨਾਂ ਲੋਕਾਂ ਦੇ ਲਈ ਲੈ ਕੇ ਆਏ ਹਾਂ ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਇਨਸਾਨ ਨੂੰ ਬਹੁਤ ਜ਼ਿਆਦਾ ਚਾਹਿਆ ਹੁੰਦਾ ਆਪਣੀ ਹੱਦ ਤੋਂ ਵੱਧ ਕੇ, ਪਰ ਉਹਨਾਂ ਨੂੰ ਅੱਗੋਂ ਧੋਖਾ ਹੀ ਮਿਲਿਆ ਹੁੰਦਾ ਹੈ, ਜਿਸ ਵਜ੍ਹਾ ਦੇ ਕਰਕੇ ਉਹਨਾਂ ਦੀ ਜ਼ਿੰਦਗੀ ਬਿਲਕੁਲ ਖਰਾਬ ਹੋ ਜਾਂਦੀ ਹੈ ਤੇ ਉਹ ਹਮੇਸ਼ਾ ਰੋਂਦੇ ਹੀ ਰਹਿੰਦੇ ਨੇ। ਤੇ ਅੱਜ ਦਾ ਜੋ ਉਪਾਅ ਹੈ ਉਹਨਾਂ ਲੋਕਾਂ ਦੇ ਲਈ ਹੈ, ਪਹਿਲੀ ਗੱਲ ਉਹਨਾਂ ਲੋਕਾਂ ਨੂੰ ਇਹੀ ਕਹਿੰਦੇ ਆ ਕਿ ਹਮੇਸ਼ਾ ਤੁਸੀਂ ਆਪਣੇ ਆਪ ਨੂੰ ਐਕਟਿਵ ਰੱਖਿਆ ਕਰੋ ਤੇ ਪੋਜ਼ਿਟਿਵ ਰੱਖਿਆ ਕਰੋ। ਤੇ ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਰੋਂਦੇ ਰਹੇ ਤਾਂ ਕਦੇ ਵੀ ਜ਼ਿੰਦਗੀ ਦੇ ਵਿੱਚ ਕਾਮਯਾਬ ਨਹੀਂ ਹੋਵੋਗੇ। ਤੁਸੀਂ ਆਪਣਾ ਰੋਣਾ ਬੰਦ ਕਰੋ, ਅੱਜ ਤੋਂ ਬਿਲਕੁਲ ਹੀ ਰੋਣਾ ਛੱਡ ਦਿਓ। ਅੱਜ ਕੱਲ੍ਹ ਦਾ ਜੋ ਸਮਾਂ ਹੈ, ਅੱਜ ਦੀ ਜੋ ਦੁਨੀਆ ਹੈ, ਤੇ ਇਸ ਦੇ ਵਿੱਚ ਇਸ ਤਰ੍ਹਾਂ ਦੀ ਕੋਈ ਚੀਜ਼ ਨਹੀਂ, ਪਰੇਸ਼ਾਨੀ ਹੈ ਜਿਹੜੀ ਸਾਡੀ ਉਸ ਦਾ ਅਸੀਂ ਕੋਈ ਹੱਲ ਨਾ ਕੱਢ ਸਕੀਏ, ਕੋਈ ਸੋਲਿਊਸ਼ਨ ਨਾ ਹੋਵੇ। ਇਸ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਹੁੰਦੀ ਜਿਸ ਦਾ ਹੱਲ ਨਹੀਂ ਹੁੰਦਾ। ਇਸੇ ਤਰ੍ਹਾਂ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਇੱਕ ਅਜਿਹਾ ਉਪਾਅ ਲੈ ਕੇ ਆਏ ਹਾਂ ਕਿ ਜਿਹੜਾ ਤੁਹਾਡਾ ਵਿਗੜਿਆ ਹੋਇਆ, ਟੁੱਟਿਆ ਹੋਇਆ ਰਿਸ਼ਤਾ ਇੱਕ ਘੰਟੇ ਦੇ ਵਿੱਚ ਵਿੱਚ ਬਿਲਕੁਲ ਹੀ ਸੁਧਰ ਜਾਵੇਗਾ। ਜੇਕਰ ਤੁਸੀਂ ਇਸ ਉਪਾਅ ਨੂੰ ਸਾਡੇ ਦੱਸੇ ਗਏ ਮੁਤਾਬਕ ਬਿਨਾਂ ਕਿਸੇ ਸ਼ੰਕਾ ਤੇ, ਬਿਨਾਂ ਕਿਸੇ ਡਾਊਟ ਤੇ ਜੇਕਰ ਤੁਸੀਂ ਕਰ ਲੈਂਦੇ ਹੋ ਵਿਸ਼ਵਾਸ ਦੇ ਨਾਲ, ਫਿਰ ਉਸ ਉਪਾਅ ਦਾ ਤੁਹਾਨੂੰ ਰਿਜ਼ਲਟ ਵੀ ਇੱਕ ਸੌ ਇੱਕ ਪਰਸੈਂਟ ਮਿਲੇਗਾ। ਤੇ ਜਿਹੜੇ ਲੋਕਾਂ ਨੇ ਵੀ ਇਸ ਉਪਾਅ ਨੂੰ ਕਰਨਾ ਹੈ ਨਾ, ਉਹ ਬਿਲਕੁਲ ਹੀ ਸੱਚੇ ਹੋਣੇ ਚਾਹੀਦੇ ਨੇ। ਕਹਿਣ ਦਾ ਭਾਵ ਕਿ ਉਹਨਾਂ ਦੀ ਗਲਤੀ ਨਹੀਂ ਹੋਣੀ ਚਾਹੀਦੀ। ਕਈ ਵਾਰ ਕੀ ਹੁੰਦਾ ਹੈ ਕਿ ਸਾਡੀ ਵੀ ਗਲਤੀ ਹੁੰਦੀ ਹੈ, ਸਾਹਮਣੇ ਵਾਲੇ ਦੀ ਵੀ ਹੁੰਦੀ ਹੈ, ਪਰ ਆਪਾਂ ਸੋਚਦੇ ਹਾਂ ਕਿ ਉਸ ਦੀ ਹੀ ਗਲਤੀ ਹੈ, ਸਾਡੀ ਨਹੀਂ। ਸੋ ਇਸ ਕੰਡੀਸ਼ਨ ਦੇ ਵਿੱਚ ਅਸੀਂ ਇਸ ਉਪਾਅ ਨੂੰ ਨਹੀਂ ਕਰਨਾ। ਜੇਕਰ ਤੁਸੀਂ ਬਿਲਕੁਲ ਹੀ ਸੱਚੇ ਹੋ, ਤੁਹਾਡੀ ਕੋਈ ਵੀ ਗਲਤੀ ਨਹੀਂ, ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਇਸੇ ਤਰ੍ਹਾਂ ਕਿਸੇ ਦੇ ਵਧੀਆ ਰਿਸ਼ਤੇ ਨੂੰ ਜੇਕਰ ਤੁਸੀਂ ਵਿਗਾੜੋਗੇ, ਦੋ ਪਰਸਨ ਦੇ ਵਿੱਚ ਤੁਸੀਂ ਥਰਡ ਪਰਸਨ ਸ਼ਾਮਲ ਹੋਣਾ ਚਾਹੁੰਦੇ ਹੋ, ਤਾਂ ਇਹ ਉਪਾਅ ਤੁਹਾਨੂੰ ਪਹਿਲਾਂ ਹੀ ਦੱਸ ਦਿੰਦੇ ਆ ਕਿ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਰਿਜ਼ਲਟ ਨਹੀਂ ਦੇਵੇਗਾ। ਇਹ ਉਪਾਅ ਸਿਰਫ ਉਹ ਲੋਕ ਕਰ ਸਕਦੇ ਨੇ ਜੋ ਬਿਲਕੁਲ ਇਮਾਨਦਾਰ ਤੇ ਸੱਚੇ ਨੇ। ਇਹ ਉਪਾਅ ਸਿਰਫ ਉੱਥੇ ਹੀ ਰਿਜ਼ਲਟ ਦੇਵੇਗਾ, ਭਾਵੇਂ ਉਹ ਮੇਲ ਏ ਭਾਵੇਂ ਫੀਮੇਲ ਏ, ਉਹ ਇਨਸਾਨ ਪਰੇਸ਼ਾਨ ਏ, ਦੁਖੀ ਏ ਆਪਣੀਆਂ ਪਰੇਸ਼ਾਨੀਆਂ ਤੋਂ, ਬਿਲਕੁਲ ਸੱਚਾ ਏ, ਪਰ ਸੱਚੇ ਦਾ ਕੋਈ ਸਾਥ ਨਹੀਂ ਦੇ ਰਿਹਾ, ਕਿਉਂਕਿ ਉਹ ਵਿਅਕਤੀ ਇੱਕਦਮ ਸੱਚਾ ਹੁੰਦਾ ਹੈ ਤੇ ਉਹਨੇ ਸੱਚੇ ਦਿਲ ਤੋਂ ਕਿਸੇ ਨੂੰ ਚਾਹਿਆ ਹੁੰਦਾ ਹੈ ਤੇ ਉਸ ਵਿਅਕਤੀ ਨੂੰ ਉਹ ਵਾਪਸ ਜ਼ਰੂਰ ਬੁਲਾਉਣਾ ਚਾਹੁੰਦਾ ਹੁੰਦਾ ਹੈ। ਇਸ ਕਰਕੇ ਉਹੀ ਵਿਅਕਤੀ ਇਸ ਉਪਾਅ ਨੂੰ ਕਰ ਸਕਦਾ ਹੈ।
ਤੇ ਇਹ ਉਪਾਅ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਇਹ ਵੀ ਤੁਹਾਨੂੰ ਦੱਸ ਦਿੰਦੇ ਹਾਂ ਕਿ ਜੋ ਇੱਕ ਤਰਫਾ ਪਿਆਰ ਹੁੰਦਾ ਉਹ ਬਹੁਤਾ ਲੰਬਾ ਸਮਾਂ ਚੱਲਦਾ ਨਹੀਂ। ਕਈ ਵਾਰ ਆਪਾਂ ਕੀ ਕਰਦੇ ਹਾਂ ਕਿ ਇਸ ਤਰ੍ਹਾਂ ਦੇ ਉਪਾਅ ਕਰਕੇ ਉਸ ਵਿਅਕਤੀ ਨੂੰ ਆਪਣੇ ਵੱਲ ਲੈ ਆਉਂਦੇ ਹਾਂ, ਉਸ ਨੂੰ ਆਪਣੇ ਵੱਲ ਆਕਰਸ਼ਿਤ ਕਰ ਲੈਂਦੇ ਹਾਂ, ਪਰ ਉਹ ਬਹੁਤਾ ਸਮਾਂ ਨਹੀਂ ਚੱਲਦਾ। ਕਹਿਣ ਦਾ ਭਾਵ ਇਹੀ ਹੈ ਕਿ ਜੇਕਰ ਸਾਹਮਣੇ ਵਾਲਾ ਪਰਸਨ ਵੀ ਤੁਹਾਨੂੰ ਚਾਹੁੰਦਾ ਹੈ ਤਾਂ ਫਿਰ ਹੀ ਇਸ ਉਪਾਅ ਕਰਨ ਨੂੰ ਦਾ ਤੁਹਾਨੂੰ ਫਾਇਦਾ ਹੈ। ਜੇਕਰ ਉਹ ਨਹੀਂ ਚਾਹੁੰਦਾ, ਤੁਸੀਂ ਚਾਹੁੰਦੇ ਹੋ, ਫਿਰ ਇਸ ਉਪਾਅ ਨੂੰ ਤੁਸੀਂ ਨਹੀਂ ਕਰ ਸਕਦੇ, ਕਿਉਂਕਿ ਇਸ ਉਪਾਅ ਦਾ ਤੁਹਾਨੂੰ ਬਹੁਤਾ ਜ਼ਿਆਦਾ ਕੋਈ ਰਿਜ਼ਲਟ ਨਹੀਂ ਮਿਲਣ ਵਾਲਾ। ਕਿਉਂਕਿ ਗੱਲ ਤਾਂ ਇੱਥੇ ਆ ਕੇ ਮੁੱਕ ਜਾਂਦੀ ਹੈ ਕਿ ਜੇਕਰ ਸਾਹਮਣੇ ਵਾਲਾ ਪਰਸਨ ਹੈ ਉਹ ਸਾਨੂੰ ਚਾਹੁੰਦਾ ਹੀ ਨਹੀਂ, ਉਸ ਨੂੰ ਸਾਡੇ ਨਾਲ ਪਿਆਰ ਹੀ ਨਹੀਂ ਹੈਗਾ, ਤਾਂ ਫਿਰ ਉੱਥੇ ਸਾਡਾ ਇਹ ਕੀਤਾ ਗਿਆ ਉਪਾਅ ਜਿਹੜਾ ਇਹ ਵੀ ਬਿਲਕੁਲ ਕੰਮ ਨਹੀਂ ਕਰੇਗਾ। ਇਸ ਉਪਾਅ ਨੂੰ ਕਿਵੇਂ ਕਰਨਾ ਹੈ, ਕਿਸ ਤਰੀਕੇ ਦੇ ਨਾਲ ਕਰਨਾ, ਇਹ ਸਾਰੀ ਜਾਣਕਾਰੀ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ। ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਹੁੰਦੀਆਂ ਨੇ ਤਾਂ ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਵੱਧ ਤੋਂ ਵੱਧ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਇਹ ਉਪਾਅ ਉਹ ਲੋਕ ਵੀ ਕਰ ਸਕਦੇ ਨੇ ਜਿਵੇਂ ਕਈ ਵਾਈਫ ਕਹਿੰਦੀਆਂ ਨੇ ਕਿ ਉਹਨਾਂ ਦੇ ਜਿਹੜੇ ਹਸਬੈਂਡ ਹੁੰਦੇ ਨੇ ਉਹ ਕਿਸੇ ਦੇ ਕਹਿਣੇ ਦੇ ਵਿੱਚ ਆ ਕੇ ਆਪਣੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਕਲੇਸ਼ ਕਰਦੇ ਨੇ ਤੇ ਆਪਣੇ ਘਰ ਨੂੰ ਬਰਬਾਦ ਕਰਨ ਤੇ ਤੁਲੇ ਹੋਏ ਨੇ। ਜਿਵੇਂ ਕਿ ਹਸਬੈਂਡ ਵਾਈਫ ਦੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ, ਉਹਨਾਂ ਦੇ ਘਰ ਦੇ ਵਿੱਚ ਬਹੁਤ ਜ਼ਿਆਦਾ ਲੜਾਈ ਝਗੜੇ ਰਹਿੰਦੇ ਨੇ, ਉੱਥੇ ਵੀ ਇਹ ਉਪਾਅ ਕੰਮ ਕਰੇਗਾ। ਕਹਿਣ ਦਾ ਭਾਵ ਇਹੀ ਹੈ ਕਿ ਜੋ ਵਿਅਕਤੀ ਆਪਣੇ ਰਸਤੇ ਤੋਂ ਭਟਕ ਗਿਆ ਹੈ ਉਹ ਬਿਲਕੁਲ ਆਪਣੇ ਟਿਕਾਣੇ ਤੇ ਆ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਲਈ ਤੁਹਾਨੂੰ ਚਾਹੀਦਾ ਹੈ ਕਾਲਾ ਧਾਗਾ ਤੇ ਕਾਲ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਕਰਨਾ ਹੈ। ਮੰਗਲਵਾਰ ਦੀ ਰਾਤ ਨੂੰ ਇਸ ਉਪਾਅ ਨੂੰ ਕਰਨਾ ਹੈ। ਜਦੋਂ ਇਸ ਉਪਾਅ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਕਰ ਲਓਗੇ ਤੇ ਜਿਸ ਵੀ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਨਾ, ਇਸ ਉਪਾਅ ਦਾ ਤੁਰੰਤ ਰਿਜ਼ਲਟ ਮਿਲੇਗਾ ਤੇ ਉਹ ਆ ਕੇ ਤੁਹਾਡੇ ਤੋਂ ਆਪਣੇ ਆਪ ਮਾਫੀ ਮੰਗੇਗਾ। ਤੇ ਇਸੇ ਤਰ੍ਹਾਂ ਜਿਹੜਾ ਤੁਸੀਂ ਕਾਲਾ ਧਾਗਾ ਲੈਣਾ ਹੈ, ਜਿੰਨੀ ਤੁਹਾਡੀ ਲੰਬਾਈ ਹੈ ਉਨੀ ਲੰਬਾਈ ਜਿੰਨਾ ਤੁਸੀਂ ਇਹ ਕਾਲਾ ਧਾਗਾ ਲੈ ਲੈਣਾ ਹੈ। ਕਹੋ ਕਾਲਾ ਧਾਗਾ ਲੈ ਕੇ ਲੰਬਾਈ ਜਿੰਨਾ ਉਸ ਨੂੰ ਤੁਸੀਂ ਨੌ ਗੱਠਾਂ ਮਾਰ ਲੈਣੀਆਂ। ਉਸ ਧਾਗੇ ਦੀਆਂ ਥੋੜ੍ਹੀ ਥੋੜ੍ਹੀ ਸਪੇਸ ਕਰਕੇ ਬਰਾਬਰ ਤੇ ਉਸ ਦੀਆਂ ਤੁਸੀਂ ਨੌ ਗੱਠਾਂ ਮਾਰ ਲੈਣੀਆਂ ਨੇ। ਤੇ ਇਸ ਧਾਗੇ ਦੀਆਂ ਜਿਹੜੀਆਂ ਤੁਸੀਂ ਗੱਠਾਂ ਲਗਾਉਣੀਆਂ ਉਹ ਇਸ ਤਰੀਕੇ ਦੇ ਨਾਲ ਲਗਾਉਣੀਆਂ ਕਿ ਜਿਵੇਂ ਤੁਸੀਂ ਇੱਕ ਗੱਠ ਨੂੰ ਲਪੇਟ ਲੈਂਦੇ ਹੋ, ਪਰ ਉਸ ਦੀ ਗੰਢ ਨੂੰ ਕੱਸਣ ਤੋਂ ਪਹਿਲਾਂ ਜਿਸ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਨਾ, ਉਸ ਦਾ ਨਾਮ ਬੋਲਣਾ ਹੈ, ਫਿਰ ਉਸ ਗੱਠ ਨੂੰ ਟਾਈਟ ਕਰ ਦੇਣਾ। ਸੇਮ ਇਸੇ ਹੀ ਪ੍ਰੋਸੈਸ ਦੇ ਨਾਲ ਤੁਸੀਂ ਨੌ ਦੀਆਂ ਨੌ ਗੱਠਾਂ ਥੋੜ੍ਹੀ ਥੋੜ੍ਹੀ ਸਪੇਸ ਦੇ ਨਾਲ ਲਗਾ ਲੈਣੀਆਂ ਨੇ। ਜਿਵੇਂ ਤੁਸੀਂ ਇਹ ਨੌ ਗੱਠਾਂ ਲਗਾਉਣ ਦੇ ਟਾਈਮ ਜਿਸ ਵਿਅਕਤੀ ਦੇ ਲਈ ਤੁਸੀਂ ਇਸ ਉਪਾਅ ਨੂੰ ਕਰ ਰਹੇ ਹੋ ਉਸ ਦਾ ਨਾਮ ਲਿਆ ਨੌ ਵਾਰ, ਤੇ ਸੇਮ ਇਸੇ ਹੀ ਤਰੀਕੇ ਦੇ ਨਾਲ ਜਦੋਂ ਤੁਸੀਂ ਨੌ ਗੱਠਾਂ ਲਗਾ ਲੈਣੀਆਂ ਨੇ, ਉਹ ਸਾਰੀਆਂ ਨੌ ਗੱਠਾਂ ਨੂੰ ਇੱਕ ਇੱਕ ਗੱਠ ਕਰਕੇ ਤੁਸੀਂ ਟੱਚ ਕਰਨਾ ਹੈ ਤੇ ਜਿਵੇਂ ਹੀ ਤੁਸੀਂ ਇੱਕ ਗੱਠ ਨੂੰ ਟੱਚ ਕਰੋਗੇ ਤੇ ਆਪਣਾ ਨਾਮ ਬੋਲਣਾ ਹੈ ਤੇ ਦੂਸਰੀ ਨੂੰ ਕਰੋਗੇ ਫਿਰ ਨਾਮ ਬੋਲਣਾ। ਇਸੇ ਤਰੀਕੇ ਦੇ ਨਾਲ ਨੌ ਗੱਠਾਂ ਨੂੰ ਤੁਸੀਂ ਟੱਚ ਕਰਨਾ ਹੈ ਤੇ ਨੌ ਵਾਰ ਹੀ ਤੁਸੀਂ ਨਾਮ ਬੋਲਣਾ ਹੈ। ਹੁਣ ਇਹ ਜਿਹੜਾ ਅਸੀਂ ਧਾਗਾ ਤਿਆਰ ਕੀਤਾ ਮੰਗਲਵਾਰ ਦੀ ਰਾਤ ਨੂੰ, ਇਹ ਅਸੀਂ ਉਪਾਅ ਕਰਦੇ ਸਮੇਂ ਜੋ ਧਾਗਾ ਤਿਆਰ ਕਰਿਆ ਕਰਾਂਗੇ, ਇਸ ਧਾਗੇ ਨੂੰ ਅਸੀਂ ਖੱਬੀ ਲੱਤ ਤੇ ਪੈਰ ਦੇ ਕੋਲ ਜਿੱਥੇ ਕਿ ਹੁੰਦਾ ਹੈ ਪੈਰ, ਉੱਥੇ ਇਸ ਧਾਗੇ ਨੂੰ ਅਸੀਂ ਬੰਨ੍ਹ ਲੈਣਾ ਹੈ। ਸਾਰੀ ਰਾਤ ਤੁਸੀਂ ਇਸ ਧਾਗੇ ਨੂੰ ਬੰਨਿਆ ਰਹਿਣ ਦੇਣਾ ਹੈ ਤੇ ਅਗਲੀ ਸਵੇਰ ਜਿਵੇਂ ਹੀ ਤੁਸੀਂ ਉੱਠਣਾ ਹੈ, ਕੈਂਚੀ ਲੈ ਕੇ ਤੁਸੀਂ ਇਸ ਧਾਗੇ ਨੂੰ ਕੱਟ ਦੇਣਾ ਹੈ। ਇਸ ਉਪਾਅ ਦਾ ਲੌਜਿਕ ਕੀ ਹੈ ਕਿ ਜਿਵੇਂ ਅਸੀਂ ਪਹਿਲਾਂ ਨੌ ਗੱਠਾਂ ਲਗਾਈਆਂ ਆਪਣੇ ਪਾਰਟਨਰ ਦਾ ਨਾਮ ਲੈ ਕੇ, ਫਿਰ ਅਸੀਂ ਉਹਨਾਂ ਗੱਠਾਂ ਨੂੰ ਟੱਚ ਕੀਤਾ ਆਪਣਾ ਨਾਮ ਲੈ ਕੇ। ਕਹਿਣ ਦਾ ਭਾਵ ਕਿ ਜਦੋਂ ਅਸੀਂ ਆਪਣਾ ਨਾਮ ਲਿਆ, ਆਪਣੇ ਪਾਰਟਨਰ ਦੀ ਐਨਰਜੀ ਆਪਣੇ ਨਾਲ ਜੋੜ ਕੇ ਅਸੀਂ ਇਸ ਉਪਾਅ ਨੂੰ ਕੀਤਾ। ਤੇ ਜਿਹੜੀ ਅਸੀਂ ਗੱਠਾਂ ਲਗਾਈਆਂ, ਗੱਠਾਂ ਦੇ ਵਿਚਕਾਰ ਜੋ ਕਾਲੇ ਧਾਗੇ ਦੇ ਵਿੱਚ ਜਗ੍ਹਾ ਬਚੀ ਏ, ਉਸ ਜਗ੍ਹਾ ਨੂੰ ਅਸੀਂ ਥਰਡ ਪਾਰਟੀ ਦੀ ਜਗ੍ਹਾ ਮੰਨਾਂਗੇ ਕਿ ਉਹ ਜਗ੍ਹਾ ਥਰਡ ਪਾਰਟੀ ਦੀ ਏ। ਕਹਿਣ ਦਾ ਭਾਵ ਕਿ ਜੋ ਥਰਡ ਪਰਸਨ ਤੁਹਾਡੇ ਵਿੱਚ ਆ ਕੇ ਪ੍ਰੋਬਲਮ ਮੁਸ਼ਕਲਾਂ ਕ੍ਰੀਏਟ ਕਰ ਰਿਹਾ ਉਹ। ਇਸੇ ਤਰੀਕੇ ਦੇ ਨਾਲ ਜਦੋਂ ਅਗਲੀ ਸਵੇਰ ਤੁਸੀਂ ਇਸ ਧਾਗੇ ਨੂੰ ਕੈਂਚੀ ਦੇ ਨਾਲ ਕੱਟਣਾ ਹੈ ਤੇ ਆਪਣੇ ਘਰ ਤੋਂ ਜਾ ਬਾਹਰ ਜਾ ਕੇ ਕਿਸੇ ਸੁਨਸਾਨ ਜਗ੍ਹਾ ਤੇ ਜਿੱਥੇ ਕਿ ਤੁਹਾਨੂੰ ਕੋਈ ਵੀ ਦੇਖੇ ਨਾ, ਉੱਥੇ ਜਾ ਕੇ ਤੁਸੀਂ ਇਹ ਕਾਲੇ ਧਾਗੇ ਨੂੰ ਸੁੱਟ ਕੇ ਆ ਜਾਣਾ ਹੈ। ਤੇ ਜਦੋਂ ਤੁਸੀਂ ਰਸਤੇ ਦੇ ਵਿੱਚ ਜਾਓਗੇ, ਨਾ ਤਾਂ ਤੁਸੀਂ ਜਾਂਦੇ ਸਮੇਂ ਕਿਸੇ ਦੇ ਨਾਲ ਗੱਲਬਾਤ ਕਰਨੀ, ਰੁਕਣਾ, ਤੇ ਨਾ ਹੀ ਤੁਸੀਂ ਆਉਂਦੇ ਸਮੇਂ ਕਿਸੇ ਦੇ ਨਾਲ ਗੱਲਬਾਤ ਕਰਨੀ ਹੈ ਤੇ ਨਾ ਹੀ ਤੁਸੀਂ ਕਿਸੇ ਦੇ ਕੋਲ ਰੁਕਣਾ ਹੈ। ਤੇ ਜਦੋਂ ਤੁਸੀਂ ਇਸ ਧਾਗੇ ਨੂੰ ਸੁੱਟਣਾ ਹੈ ਨਾ, ਉਸ ਸਮੇਂ ਤੁਸੀਂ ਉਹ ਘੜੀ ਦਾ ਟਾਈਮ ਨੋਟ ਕਰ ਲੈਣਾ ਕਿ ਕਿੰਨਾ ਟਾਈਮ ਸੀ, ਕਿੰਨੇ ਮਿੰਟ ਸੀ, ਕਿੰਨੇ ਸਕਿੰਟ ਸੀ। ਕਿਉਂਕਿ ਜਿਸ ਸਮੇਂ ਤੁਸੀਂ ਇਸ ਧਾਗੇ ਨੂੰ ਸੁੱਟ ਕੇ ਟਾਈਮ ਨੋਟ ਕਰੋਗੇ ਨਾ, ਉਸੇ ਸਮੇਂ ਤੁਹਾਡੇ ਪਾਰਟਨਰ ਦਾ ਦਿਮਾਗ ਹੈ ਜਿਹੜਾ ਉਹ ਜਾਗਣਾ ਸ਼ੁਰੂ ਹੋ ਜਾਵੇਗਾ, ਜੋ ਦੂਸਰੀਆਂ ਦੂਸਰਿਆਂ ਦੀਆਂ ਗੱਲਾਂ ਦੇ ਵਿੱਚ ਆ ਕੇ ਆਪਣੇ ਘਰ ਨੂੰ ਬਿਲਕੁਲ ਖਰਾਬ ਕਰ ਰਿਹਾ ਸੀ, ਜੋ ਕਿ ਤੁਹਾਨੂੰ ਧੋਖੇ ਦੇ ਵਿੱਚ ਰੱਖ ਰਿਹਾ ਸੀ, ਧੋਖਾ ਦੇ ਰਿਹਾ ਸੀ ਤੇ ਜਾਂ ਫਿਰ ਤੁਹਾਨੂੰ ਬਿਲਕੁਲ ਹੀ ਛੱਡ ਕੇ ਚਲਾ ਗਿਆ ਸੀ। ਉਹ ਤੁਹਾਡੇ ਕੋਲ ਆਪਣੇ ਆਪ ਮੁੜ ਕੇ ਵਾਪਸ ਆਵੇਗਾ ਤੇ ਤੁਹਾਡੇ ਕੋਲੋਂ ਖੁਦ ਮਾਫੀ ਮੰਗੇਗਾ। ਇੱਕ ਵਾਰ ਤੁਸੀਂ ਇਸ ਉਪਾਅ ਨੂੰ ਕਰਕੇ ਜ਼ਰੂਰ ਵੇਖਣਾ, ਇੱਕ ਦਿਨ ਦੇ ਅੰਦਰ ਅੰਦਰ ਇਸ ਉਪਾਅ ਦਾ ਤੁਹਾਨੂੰ ਰਿਜ਼ਲਟ ਮਿਲੇਗਾ। ਤੇ ਕਈਆਂ ਨੇ ਜਦੋਂ ਇਸ ਧਾਗੇ ਨੂੰ ਸੁੱਟਿਆ ਤੇ ਸੁੱਟਣ ਤੋਂ ਬਾਅਦ ਇੱਕ ਘੰਟੇ ਦੇ ਅੰਦਰ ਅੰਦਰ ਹੀ ਉਹਨਾਂ ਨੂੰ ਇਸ ਉਪਾਅ ਦਾ ਰਿਜ਼ਲਟ ਮਿਲਿਆ, ਕਿਉਂਕਿ ਇਹ ਉਪਾਅ ਬਹੁਤ ਹੀ ਜ਼ਿਆਦਾ ਫਾਇਦੇਮੰਦ ਏ, ਚਮਤਕਾਰੀ ਏ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਵਿਸ਼ਵਾਸ ਦੇ ਨਾਲ ਕਰਿਓ, ਕਿਉਂਕਿ ਜਦੋਂ ਅਸੀਂ ਕੋਈ ਵੀ ਉਪਾਅ ਜਾਂ ਕੋਈ ਵੀ ਕੰਮ ਵਿਸ਼ਵਾਸ ਦੇ ਨਾਲ ਕਰਦੇ ਹਾਂ ਤੇ ਉਸ ਕੰਮ ਦੇ ਵਿੱਚ ਹਮੇਸ਼ਾ ਸਾਨੂੰ ਸਫਲਤਾ ਹੀ ਮਿਲਦੀ ਏ। ਇਸ ਕਰਕੇ ਤੁਸੀਂ ਇਸ ਉਪਾਅ ਨੂੰ ਇੱਕ ਵਾਰ ਜ਼ਰੂਰ ਕਰਿਓ, ਤਾਂ ਜੋ ਕਿ ਇਹਨੂੰ ਅੱਗੇ ਵੀ ਸ਼ੇਅਰ ਕਰਿਓ, ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਨੂੰ ਵੀ ਫਾਇਦਾ ਹੋਵੇ। ਤੁਹਾਨੂੰ ਬਿਲਕੁਲ ਵੀ ਰੋਣ ਦੀ ਜ਼ਰੂਰਤ ਨਹੀਂ, ਜੇਕਰ ਤੁਸੀਂ ਸੱਚੇ ਹੋ ਤਾਂ ਇਸ ਉਪਾਅ ਨੂੰ ਕਰੋ ਤੇ ਇਸ ਉਪਾਅ ਨੂੰ ਕਰਕੇ ਤੁਸੀਂ ਆਪਣੇ ਪਾਰਟਨਰ ਨੂੰ ਵਾਪਸ ਬੁਲਾ ਸਕਦੇ ਹੋ, ਆਪਣੇ ਕੋਲ ਦੁਬਾਰਾ ਤੋਂ ਲਿਆ ਸਕਦੇ ਹੋ। ਹੋ ਜਾਂਦਾ ਹੈ ਕਈ ਵਾਰ ਨੈਗੇਟਿਵ ਐਨਰਜੀ ਹੁੰਦੀਆਂ ਨੇ ਜਿਨ੍ਹਾਂ ਦੇ ਕਰਕੇ ਸਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਪ੍ਰੋਬਲਮਸ ਕ੍ਰੀਏਟ ਹੋ ਜਾਂਦੀਆਂ ਨੇ, ਪਰ ਤੁਹਾਨੂੰ ਬਿਲਕੁਲ ਵੀ ਘਬਰਾਉਣ ਦੀ ਜ਼ਰੂਰਤ ਨਹੀਂ। ਇੱਕ ਵਾਰ ਤੁਸੀਂ ਜ਼ਰੂਰ ਇਸ ਉਪਾਅ ਨੂੰ ਕਰਕੇ ਦੇਖਿਓ। ਹਾਂਜੀ, ਇਹ ਸੀ ਜੀ ਸਾਡੀ ਅੱਜ ਦੀ ਇੱਕ ਛੋਟੀ ਜਿਹੀ ਵੀਡੀਓ ਤੇ ਇੱਕ ਛੋਟਾ ਜਿਹਾ ਉਪਾਅ। ਜੇਕਰ ਤੁਹਾਡਾ ਵੀ ਰਿਸ਼ਤਾ ਖਰਾਬ ਹੋਇਆ ਹੈ ਤਾਂ ਇੱਕ ਘੰਟੇ ਦੇ ਵਿੱਚ ਸੁਧਰ ਜਾਵੇਗਾ, ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ। ਇਹ ਉਪਾਅ ਤੁਸੀਂ ਜ਼ਰੂਰ ਇੱਕ ਵਾਰ ਕਰਕੇ ਦੇਖਿਓ। ਹਾਂਜੀ, ਜੇਕਰ ਤੁਹਾਨੂੰ ਸਾਡੀਆਂ ਇਸ ਤਰ੍ਹਾਂ ਦੀਆਂ ਵੀਡੀਓ ਚੰਗੀਆਂ ਲੱਗਦੀਆਂ ਤਾਂ ਸਾਡੇ ਚੈਨਲ ਨੂੰ ਜ਼ਰੂਰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਿਆ ਕਰੋ। ਤੁਹਾਡੇ ਸ਼ੇਅਰ ਦੇ ਨਾਲ ਕਿਸੇ ਹੋਰ ਦਾ ਵੀ ਭਲਾ ਹੋ ਸਕਦਾ ਹੈ। ਤੇ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਤੁਹਾਡਾ ਸਾਰਿਆਂ ਦਾ ਸਾਡੀ ਵੀਡੀਓ ਨੂੰ ਦੇਖਣ ਦੇ ਲਈ ਬਹੁਤ ਬਹੁਤ ਜ਼ਿਆਦਾ ਧੰਨਵਾਦ ਜੀ।